ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਮੈਂ Mohinder Kaur, Reiki grand master, Malpur ਤੋਂ, ਜ਼ਿਲ੍ਹਾ ਹੁਸ਼ਿਆਰਪੁਰ। ਰੇਕੀ 'ਚ ਤੰਤਰਾ, ਯੰਤਰਾ ਤੇ ਮੰਤਰਾ ਨੂੰ ਅਸੀਂ ਕਿਵੇਂ ਸਮਝੀਏ, ਅੱਜ ਦੀ ਵੀਡੀਓ 'ਚ ਮੈਂ ਇਸ ਬਾਰੇ ਗੱਲਬਾਤ ਕਰਾਂਗੀ। ਪਰ ਪਹਿਲਾਂ ਮੇਰੀ ਵੀਡੀਓ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਕਰ ਲਓ। ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਤੰਤਰਾ ਦੀ। ਤੰਤਰਾ ਦਾ ਮਤਲਬ ਹੈ ਕਿਸੇ ਕੰਮ ਨੂੰ ਕਰਨ ਦੀ ਕੋਈ ਖਾਸ ਕੋਈ ਮੈਥਡ, ਕੋਈ ਤਰੀਕਾ ਜਾਂ ਕੋਈ ਟੈਕਨੀਕ। ਜਦੋਂ ਅਸੀਂ ਰੇਕੀ ਹੀਲਿੰਗ ਕਰਦੇ ਹਾਂ, ਅਸੀਂ ਕੋਈ ਮੈਥਡ ਜਾਂ ਕੋਈ ਤਰੀਕਾ ਯੂਜ਼ ਕਰਦੇ ਹਾਂ ਆਪਣੀ ਹੀਲਿੰਗ ਕਰਨ ਲਈ ਜਾਂ ਦੂਜਿਆਂ ਦੀ ਹੀਲਿੰਗ ਕਰਨ ਲਈ, ਬਿਮਾਰੀਆਂ ਠੀਕ ਕਰਨ ਲਈ, ਰਿਲੇਸ਼ਨਸ਼ਿਪ ਠੀਕ ਕਰਨ ਲਈ, ਨੈਗੇਟਿਵਿਟੀ ਹਟਾਉਣ ਲਈ ਜਾਂ ਠੀਕ ਕਰਨ ਦੇ ਵਾਸਤੇ ਅਸੀਂ ਕੋਈ ਟੈਕਨੀਕ ਜਾਂ ਮੈਥਡ ਜਿਹੜਾ ਯੂਜ਼ ਕਰਦੇ ਹਾਂ, ਉਸੇ ਨੂੰ ਰੇਕੀ ਦੇ ਵਿੱਚ ਤੰਤਰਾ ਜਾਂ ਤੰਤਰ ਕਿਹਾ ਜਾਂਦਾ ਹੈ। ਹੁਣ ਮੈਂ ਗੱਲ ਕਰਦੀ ਹਾਂ ਯੰਤਰਾ ਦੀ। ਯੰਤਰਾ ਕੀ ਹੁੰਦਾ? ਇੱਕ ਜਿਓਮੈਟਰੀਕਲ ਸ਼ੇਪ ਜਾਂ ਡਿਜ਼ਾਈਨ। ਰੇਕੀ ਦੇ ਸਿੰਬਲ ਨੂੰ ਹੀ ਯੰਤਰਾ ਕਿਹਾ ਜਾਂਦਾ ਹੈ, ਕਿਉਂਕਿ ਸਿੰਬਲ ਵੀ ਕਿਸੇ ਡਿਜ਼ਾਈਨ ਜਾਂ ਸ਼ੇਪ 'ਚ ਬਣੇ ਹੁੰਦੇ ਆ। ਇਸ ਕਰਕੇ ਹੁਣ ਇਹਨਾਂ ਸਿੰਬਲਸ ਨੂੰ ਅਸੀਂ ਕਿਵੇਂ ਯੂਜ਼ ਕਰਦੇ ਹਾਂ ਜਾਂ ਇੱਕ ਕੰਮ ਕਿਵੇਂ ਕਰਦੇ ਆ। ਅਸੀਂ ਸਿੰਬਲ ਤਾਂ ਦੇਖ ਲਿਆ, ਇੱਕ ਡਿਜ਼ਾਈਨ ਹੈ, ਇੱਕ ਸ਼ੇਪ ਹੈ, ਪਰ ਇਹ ਸਿੰਬਲ ਕੰਮ ਵੀ ਕਰਦੇ, ਕਿਵੇਂ ਕੰਮ ਕਰਦੇ ਆ? ਇਹਦੇ ਵਾਸਤੇ ਨਾ ਮੈਂ ਇੱਕ ਸਵਾਸਤਿਕ ਦੀ ਗੱਲ ਕਰਦੀ ਹਾਂ, ਸਵਾਸਤਿਕ ਸਿੰਬਲ ਦੀ, ਜਿਹੜਾ ਕਿ ਆਮ ਸਭ ਨੇ ਲਗਭਗ ਸਭ ਉਸ ਬਾਰੇ ਬਹੁਤੇ ਜਾਣੇ ਜਾਣਦੇ ਹੀ ਆ ਉਸ ਸਿੰਬਲ ਨੂੰ, ਬਹੁਤ ਜਣਿਆਂ ਨੂੰ ਪਤਾ, ਠੀਕ ਹੈ। ਘਰਾਂ ਦੇ ਵਿੱਚ ਬਚਪਨ 'ਚ ਦੱਸਿਆ ਜਾਂਦਾ ਕਿ ਇਹ ਸਿੰਬਲ ਆ ਜਿਹੜਾ, ਇਹ ਸ਼ੁਭ ਲਾਭ ਲਈ ਹੈ, ਸ਼ੁਭ ਕੰਮਾਂ ਲਈ ਹੈ। ਜਦੋਂ ਹੀ ਅਸੀਂ ਉਸ ਸਿੰਬਲ ਨੂੰ ਦੇਖਦੇ ਹਾਂ ਤਾਂ ਸਾਡੇ ਮਨ 'ਚ ਥੋਟ ਆਉਂਦਾ, ਵਿਚਾਰ ਆਉਂਦੇ ਆ ਕਿ ਇਹ ਸ਼ੁਭ ਲਾਭ ਦਾ ਗਾ। ਮਤਲਬ ਸਿੰਬਲ ਆਪਣੇ ਆਪ 'ਚ ਤਾਂ ਇੱਕ ਸ਼ੇਪ ਹੁੰਦੇ ਆ, ਸਾਡੇ ਇਮੋਸ਼ਨ ਹੀ ਉਹਨਾਂ ਜਿਹੜੇ ਸਿੰਬਲ ਆ ਉਸ ਦੇ ਵਿੱਚ ਉਹਨੂੰ ਪਾਵਰ ਦਿੰਦੇ ਆ। ਇਸੇ ਤਰ੍ਹਾਂ ਰੇਕੀ ਦੇ ਵਿੱਚ ਵੀ ਜਿਹੜੇ ਸਿੰਬਲ ਹੁੰਦੇ ਆ, ਰੇਕੀ ਗੁਰੂ ਦੁਆਰਾ ਉਹਨਾਂ ਸਿੰਬਲਸ ਦੀ ਜਾਣਕਾਰੀ ਦਿੱਤੀ ਜਾਂਦੀ ਹੈ ਕਿ ਇਹ ਜਿਵੇਂ ਚੋਕੂਰੇ ਸਿੰਬਲ ਹੈ, ਇਹ ਪਾਵਰ ਦਾ ਸਿੰਬਲ ਹੈ, ਪਿਉਰੀਫਿਕੇਸ਼ਨ ਦਾ ਸਿੰਬਲ ਹੈ ਅਤੇ ਇਹ ਸਾਡੀ ਪ੍ਰੋਟੈਕਸ਼ਨ ਕਰਦਾ ਹੈਗਾ। ਇਸੇ ਤਰ੍ਹਾਂ ਸਹੇਕੀ ਸਿੰਬਲ ਜਿਹੜਾ ਹੈਗਾ, ਉਹ ਬੈਲੈਂਸ ਕਰਨ ਦਾ ਕੰਮ ਕਰਦਾ ਹੈਗਾ ਅਤੇ ਜਿਹੜਾ ਹੋਨਸ਼ਾ ਜੈਸ਼ੋ ਸਿੰਬਲ ਹੈ, ਉਹ ਕਨੈਕਸ਼ਨ ਬਣਾਉਣ ਦਾ ਕੰਮ ਕਰਦਾ ਹੈਗਾ। ਇਹ ਸਾਨੂੰ ਰੇਕੀ ਗੁਰੂ ਦੁਆਰਾ ਦੱਸਿਆ ਜਾਂਦਾ ਹੈਗਾ। ਜਿਸ ਤਰ੍ਹਾਂ ਸਾਨੂੰ ਘਰਾਂ ਦੇ ਵਿੱਚ ਪੇਰੈਂਟਸ ਦੱਸਦੇ ਆ ਵੀ ਆਹ ਜਿਹੜਾ ਸਿੰਬਲ ਹੈ, ਇਹ ਸਵਾਸਤਿਕ ਦਾ, ਇਹ ਕਿਸ ਚੀਜ਼ ਵਾਸਤੇ, ਸ਼ੁਭ ਲਾਭ ਲਈ ਹੈ, ਠੀਕ ਹੈ ਨਾ। ਅਤੇ ਇਸੇ ਤਰ੍ਹਾਂ ਸਾਨੂੰ ਜਦੋਂ ਰੇਕੀ ਗੁਰੂ ਦੁਆਰਾ ਇਹਨਾਂ ਸਿੰਬਲਸ ਦੀ ਜਾਣਕਾਰੀ ਦਿੱਤੀ ਜਾਂਦੀ ਕਿ ਕਿਹੜਾ ਸਿੰਬਲ ਕਿਸ ਵਾਸਤੇ ਆ, ਤਾਂ ਸਾਡੇ ਵੀ ਉਹ ਦਿਮਾਗ 'ਚੋਂ ਗੱਲ ਬੈਠੀ ਹੁੰਦੀ ਹੈ ਅਤੇ ਅਸੀਂ ਉਹ ਜਿਹੜੇ ਸਿੰਬਲ ਆ ਹੁਣ ਕੰਮ ਕਿਵੇਂ ਕਰਦੇ ਆ, ਨਾ ਮੈਂ ਕਿਹਾ, ਤੇ ਇਹ ਸਿੰਬਲ ਸਾਡੇ ਥਾਟ, ਸਾਡੇ ਇਮੋਸ਼ਨ, ਸਾਡੇ ਫੀਲਿੰਗਸ ਹੀ ਉਸ ਸਿੰਬਲ, ਉਹਨਾਂ ਜਿਹੜੇ ਰੇਕੀ ਦੇ ਸਿੰਬਲਸ ਆ, ਉਹਨਾਂ ਵਿੱਚ ਪਾਵਰ ਪਾਉਂਦੇ ਆ। ਹੁਣ ਮੈਂ ਗੱਲ ਕਰਦੀ ਹਾਂ ਮੰਤਰਾ ਦੀ। ਮੰਤਰਾ ਕੀ ਹੁੰਦਾ? ਜਦੋਂ ਅਸੀਂ ਕਿਸੇ ਇੱਕ ਸ਼ਬਦ ਨੂੰ ਜਾਂ ਇੱਕ ਤੋਂ ਵੱਧ ਸ਼ਬਦਾਂ ਨੂੰ ਬਾਰ-ਬਾਰ ਜਾਪ ਕਰਦੇ ਹਾਂ, ਉਹਨਾਂ ਨੂੰ ਚੈਂਟ ਕਰਦੇ ਹਾਂ, ਤਾਂ ਉਹ ਸ਼ਬਦ ਕੀ ਹੁੰਦੇ ਆ? ਉਹ ਸ਼ਬਦਾਂ ਨੂੰ ਅਸੀਂ ਮੰਤਰਾ ਕਹਿੰਦੇ ਹਾਂ। ਇੱਕ ਸ਼ਬਦ ਤਾਂ ਹੋ ਗਿਆ, ਜਿਵੇਂ ਉਦਾਹਰਨ ਲਈ ਦੱਸਦੀ ਹਾਂ, ਇੱਕ ਸ਼ਬਦ ਹੋ ਗਿਆ ਹੈਲਦੀ, ਇਹ ਇੱਕ ਵਰਡ ਹੈ। ਜੇ ਮੈਂ ਕਹਾਂ I am healthy, ਤਾਂ ਇਹ ਕੰਬੀਨੇਸ਼ਨ ਆਫ ਵਰਡਸ, ਇਹ ਸ਼ਬਦਾਂ ਦਾ ਸਮੂਹ ਹੋ ਗਿਆ। ਮਤਲਬ ਜਦੋਂ ਅਸੀਂ ਇਹਨਾਂ ਨੂੰ, ਸਿੰਬਲਸ ਨੂੰ ਚੈਂਟ ਕਰਦੇ ਹਾਂ, ਠੀਕ ਹੈ, ਮੰਤਰਾ ਦੀ ਤਰ੍ਹਾਂ, ਤਾਂ ਇਹ ਕੀ ਹੁੰਦਾ ਗਾ? ਇਹ ਸਾਨੂੰ ਇੱਕ ਪੋਜ਼ੀਟਿਵਿਟੀ ਦਿੰਦੇ ਆ। ਜੇ ਤਾਂ ਅਸੀਂ, ਮਤਲਬ ਜੇ ਸਮਝਾਉਣ ਲਈ ਦੱਸਦੀ ਹਾਂ, ਜਿਵੇਂ ਤਾਂ ਜੇ ਤਾਂ ਅਸੀਂ ਪੋਜ਼ੀਟਿਵ ਸ਼ਬਦ ਬੋਲੇ ਆ ਤਾਂ ਅਸੀਂ ਪੋਜ਼ੀਟਿਵ ਮਹਿਸੂਸ ਕਰਦੇ ਹਾਂ। ਇਸੇ ਤਰ੍ਹਾਂ ਜੇ ਅਸੀਂ ਕਿਸੇ ਨੂੰ ਅਪਸ਼ਬਦ ਜਾਂ ਬੁਰੇ ਸ਼ਬਦ ਬੋਲ ਦਈਏ ਤਾਂ ਇੱਕ ਚੰਗੇ ਭਲੇ ਵਿਅਕਤੀ ਦਾ ਜਿਹੜਾ ਮੂਡ ਹੈ ਉਹ ਖਰਾਬ ਹੋ ਜਾਂਦਾ ਗਾ। ਇਹ ਸ਼ਬਦਾਂ ਦਾ ਪ੍ਰਭਾਵ ਹੁੰਦਾ, ਮਤਲਬ ਮੰਤਰਾਂ ਦਾ ਅਸਰ ਪੈਂਦਾ, ਅੱਛੇ ਦਾ ਅੱਛਾ ਤੇ ਬੁਰੇ ਦਾ ਬੁਰਾ ਪੈਂਦਾ ਗਾ। ਹੁਣ ਰੇਕੀ ਦੇ ਵਿੱਚ ਜਿਹੜੇ ਸਿੰਬਲ ਹੈ, ਜਦੋਂ ਅਸੀਂ ਉਹਨਾਂ ਨੂੰ ਮੰਤਰਾਂ ਦੀ ਤਰ੍ਹਾਂ ਜਾਪ ਕਰਦੇ ਹਾਂ ਤਾਂ ਉਹ ਕੀ ਬਣ ਜਾਂਦੇ ਆ? ਮੰਤਰ ਬਣ ਜਾਂਦੇ। ਮਤਲਬ ਸਿੰਬਲਸ ਨੂੰ ਜਦੋਂ ਅਸੀਂ ਚੈਂਟ ਕਰਦੇ ਹਾਂ ਤਾਂ ਉਹ ਸਿੰਬਲ ਮੰਤਰ ਹੀ ਹੁੰਦੇ ਨੇ। ਉਹਨਾਂ ਸਿੰਬਲਸ ਦਾ ਜਾਂ ਮੰਤਰਾਂ ਦਾ ਸਾਡੇ 'ਤੇ ਬੜਾ ਪੋਜ਼ੀਟਿਵ ਪ੍ਰਭਾਵ ਪੈਂਦਾ। ਉਹਨਾਂ ਮੰਤਰਾਂ ਦੀ ਜਿਹੜੀ ਪੋਜ਼ੀਟਿਵ ਐਨਰਜੀ ਆ, ਉਹ ਸਾਡਾ ਸਰੀਰ ਗ੍ਰਹਿਣ ਕਰਦਾ ਹੈ। ਇਸ ਤਰ੍ਹਾਂ ਰੇਕੀ ਦੇ ਸਾਰੇ ਸਿੰਬਲਾਂ ਦਾ ਸਾਡੇ 'ਤੇ ਬੜਾ ਪੋਜ਼ੀਟਿਵ ਪ੍ਰਭਾਵ ਪੈਂਦਾ ਹੈਗਾ। ਮਤਲਬ ਸਾਡੀਆਂ ਜਿਹੜੀਆਂ ਵੀ ਇਮੋਸ਼ਨਲੀ, ਫਿਜ਼ੀਕਲੀ, ਮੈਂਟਲੀ ਕੋਈ ਵੀ ਪ੍ਰੋਬਲਮ ਹੈ, ਜਦੋਂ ਅਸੀਂ ਰੇਕੀ ਮੰਤਰਾਂ ਦਾ ਜਾਪ ਕਰਦੇ ਹਾਂ ਤਾਂ ਉਹ ਸਾਰੀਆਂ ਸੋਲਵ ਹੋਣ ਲੱਗਦੀਆਂ ਨੇ। ਹੁਣ ਤੰਤਰਾ ਦਾ ਮਤਲਬ ਕੀ ਹੋਇਆ? ਕੋਈ ਕਿਸੇ ਵੀ ਕੰਮ ਨੂੰ ਕਰਨ ਦੀ ਕੋਈ ਟੈਕਨੀਕ, ਤਰੀਕਾ, ਢੰਗ। ਰੇਕੀ 'ਚ ਅਸੀਂ ਹੀਲਿੰਗ ਕਿਸੇ ਤਰੀਕੇ ਜਾਂ ਢੰਗ ਨਾਲ ਹੀ ਕਰਦੇ ਹਾਂ। ਤੇ ਯੰਤਰਾ ਦਾ ਮਤਲਬ ਹੋਇਆ ਕੋਈ ਜਿਓਮੈਟਰੀਕਲ ਸ਼ੇਪ, ਜਿਹੜੇ ਕੋਈ ਡਿਜ਼ਾਈਨ, ਤੇ ਰੇਕੀ ਦੇ ਜਿਹੜੇ ਸਿੰਬਲ ਆ ਉਹ ਵੀ ਕਿਸੇ ਨਾ ਕਿਸੇ ਸ਼ੇਪ ਜਾਂ ਡਿਜ਼ਾਈਨ ਦੇ ਬਣੇ ਹੁੰਦੇ ਆ। ਮੰਤਰਾ ਦਾ ਭਾਵ ਹੋ ਗਿਆ ਜਦੋਂ ਅਸੀਂ ਸਿੰਬਲਸ ਨੂੰ ਜਾਪ ਕਰਦੇ ਹਾਂ, ਮੰਤਰਾਂ ਦੀ ਤਰ੍ਹਾਂ ਬਾਰ-ਬਾਰ ਉਹਨਾਂ ਦਾ ਜਾਪ ਕਰਦੇ ਹਾਂ, ਚਾਂਟ ਕਰਦੇ ਹਾਂ, ਤਾਂ ਉਹ ਜਿਹੜੇ ਸਿੰਬਲ ਹੁੰਦੇ ਆ ਉਹੀ ਰੇਕੀ ਮੰਤਰਾ ਹੁੰਦੇ ਆ। ਠੀਕ ਹੈ। ਹੁਣ ਜੇ ਤੁਸੀਂ ਇਸ ਨੂੰ ਹੋਰ ਅੱਛੀ ਤਰ੍ਹਾਂ ਸਮਝਣਾ ਜਾਂ ਜਾਣਕਾਰੀ ਲੈਣੀ ਹੈ ਤਾਂ ਤੁਸੀਂ ਕਿਸੇ ਵੀ ਰੇਕੀ ਗੁਰੂ ਕੋਲੋਂ ਇਹਨੂੰ ਅੱਛੀ ਤਰ੍ਹਾਂ ਹੋਰ ਸਿੱਖ ਸਕਦੇ ਹੋ ਇਸ ਚੀਜ਼ ਨੂੰ, ਠੀਕ ਹੈ। ਤੇ ਜੇ ਤੁਸੀਂ ਮੇਰੀ ਵੀਡੀਓ ਤੁਹਾਨੂੰ ਅੱਛੀ ਲੱਗੀ ਹੈ ਤਾਂ ਤੁਸੀਂ ਮੈਨੂੰ ਜ਼ਰੂਰ ਦੱਸਣਾ, ਜਾਂ ਇਸ ਵੀਡੀਓ ਦੇ ਸੰਬੰਧ ਦੇ ਵਿੱਚ ਕੋਈ ਪ੍ਰਸ਼ਨ ਪੁੱਛਣਾ ਜਾਂ ਰੇਕੀ ਸਿੱਖਣੀ ਆ, ਤੁਸੀਂ ਮੈਨੂੰ ਮੈਸੇਜ ਕਰ ਸਕਦੇ ਹੋ। ਖੁਸ਼ ਰਹੋ, ਸੇਫ ਰਹੋ, ਸਿਹਤਮੰਦ ਰਹੋ। ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ। Thank you.